ਕੁਝ ਲੋਕਾਂ ਲਈ ਉਹ ਕੰਜਰੀ ਹੈ ਤੇ ਕੁਝ ਲੋਕਾਂ ਲਈ ਉਹ ਇੱਕ ਨਚਾਰ ਹੈ ਤੇ ਕੁਝ ਲੋਕਾਂ ਲਈ ਸਿਰਫ ਉਹ ਇੱਕ ਡਾਂਸਰ ਹੈ। ਇਸ ਮੈਂਟੈਲਿਟੀ ਦੇ ਲੋਕਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹ ਰਿਹਾ dancer Simar Sandhu ਦੇ ਬਾਰੇ ਕਿ ਜਿੱਦਾਂ ਵੱਡੇ ਪਰਦੇ ਤੇ ਕਰੀਨਾ ਕਪੂਰ ਜਾਂ ਸੋਨਮ ਬਾਜਵਾ ਜਾਂ ਸਰਗੁਣ ਮਹਿਤਾ ਜੀ ਜਾਂ ਹੋਰ ਵੀ ਫੀਮੇਲ ਆਰਟਿਸਟ ਸਾਨੂੰ ਖੁਸ਼ੀਆਂ ਵੰਡਦੀਆਂ ਨੇ, ਸਾਨੂੰ ਐਂਟਰਟੇਨ ਕਰਦੀਆਂ ਨੇ, ਉਸੇ ਤਰੀਕੇ ਨਾਲ Simar Sandhu ਜਾਂ ਹਰ ਇੱਕ ਉਹ ਡਾਂਸਰ ਜਿਹੜੀ ਸਾਡੇ ਵਿਆਹ ਤੇ ਜਾਂ ਕਿਸੇ ਵੀ ਫੰਕਸ਼ਨ ਤੇ ਡਾਂਸ ਕਰਦੀ ਹੈ, ਸਾਨੂੰ ਐਂਟਰਟੇਨ ਕਰਦੀ ਹੈ, ਸਾਨੂੰ ਖੁਸ਼ੀਆਂ ਵੰਡਦੀ ਹੈ ਜਾਂ ਸਾਡੇ ਖੁਸ਼ੀਆਂ ਦੇ ਮੌਕੇ ਨੂੰ ਚਾਰ ਚੰਦ ਲਾਉਂਦੀ ਹੈ, ਇਹਨਾਂ ਦੀ ਵੀ ਓਨੀ ਇੱਜ਼ਤ ਹੈ ਔਰ ਇੰਨੀ ਹੀ ਰਿਸਪੈਕਟ ਇਹ ਡਿਜ਼ਰਵ ਕਰਦੇ ਨੇ। ਇਹਨਾਂ ਦਾ ਕਰਮ ਹੈ, ਇਹਨਾਂ ਦੀ ਕਮਾਈ ਹੈ। ਇਸ ਕਰਕੇ ਆਪਣੀ ਮੈਂਟੈਲਿਟੀ ਚੇਂਜ ਕਰੋ। ਫਿਰ ਤੁਸੀਂ ਆਪਣੇ ਵਿਆਹਾਂ ਤੇ ਇਹਨਾਂ ਨੂੰ ਸੱਦਦੇ ਕਿਉਂ? It means ਤੁਸੀਂ ਵੀ ਗਲਤ ਹੋ। ਜੇ ਇਹਨਾਂ ਦਾ ਨੱਚਣਾ ਗਲਤ ਹੈ, ਤੁਸੀਂ ਵੀ ਗਲਤ ਹੋ। ਇਸ ਕਰਕੇ ਆਪਣੀ ਸੋਚ ਚੇਂਜ ਕਰੋ, ਕੁੜੀਆਂ ਦਾ ਸਤਿਕਾਰ ਕਰਨਾ ਸਿੱਖੋ। ਇਸ ਕਰਕੇ ਨਹੀਂ ਉਹ ਕੁੜੀਆਂ ਨੇ, ਬਲਕਿ ਇਸ ਕਰਕੇ ਕਿ ਤੁਸੀਂ ਸ਼ੋਅ ਕਰੋ ਕਿ ਤੁਹਾਡੀ ਪਰਵਰਿਸ਼ ਇੱਕ ਚੰਗੀ ਮਾਂ ਨੇ ਕੀਤੀ ਹੈ। Thank you so much.